ਭਾਈ ਅੰਮ੍ਰਿਤਪਾਲ ਸਿੰਘ ਨੂੰ ਸਿੱਧੀ ਲਲਕਾਰ ਵਿਰਸਾ ਸਿੰਘ ਵਲਟੋਹਾ ਨੇ ਮਾਰੀ ਹੈ ਤੇ OPEN DEBATE ਦੇ ਲਈ ਹੁਣ ਸੱਦਾ ਦੇ ਦਿੱਤਾ ਹੈ। ਤੇ ਦੱਸ ਦਈਏ ਕਿ ਖਡੂਰ ਸਾਹਿਬ ਦੀ ਸੀਟ ਪੂਰਨ ਤੌਰ ਤੇ ਸੁਰਖੀਆਂ ਦੇ ਵਿੱਚ ਛਾਈ ਹੋਈ ਹੈ ਤੇ ਭਾਈ ਅੰਮ੍ਰਿਤਪਾਲ ਸਿੰਘ ਅਤੇ ਵਿਰਸਾ ਸਿੰਘ ਵਲਟੋਹਾ ਜਿਹੜੇ ਕਿ ਇੱਕ ਦੂਜੇ ਨੂੰ ਪੂਰੀ ਟੱਕਰ ਦੇ ਰਹੇ ਨੇ, ਤੇ ਉੱਥੇ ਹੀ ਹੁਣ ਵਿਰਸਾ ਸਿੰਘ ਵਲਟੋਹਾ ਦੇ ਵੱਲੋਂ ਭਾਈ ਅੰਮ੍ਰਿਤਪਾਲ ਸਿੰਘ ਦੀ ਟੀਮ ਯਾਨੀ ਕਿ ਉਹਨਾਂ ਦੇ ਪਰਿਵਾਰ ਨੂੰ ਸਿੱਧਾ ਜਿਹੜਾ ਕਿ ਚੈਲੰਜ ਕਰ ਦਿੱਤਾ ਹੈ, ਚੁਣੌਤੀ ਦੇ ਦਿੱਤੀ ਹੈ ਤੇ ਉਹਨਾਂ ਨੇ ਕਿਹਾ ਕਿ ਆਓ ਮੇਰੇ ਨਾਲ ਡਿਬੇਟ ਕਰੋ ਤੇ ਜੋ ਵੀ ਝੂਠ ਬੋਲੇਗਾ ਉਹ ਮੈਦਾਨ ਛੱਡ ਕੇ ਭੱਜ ਜਾਵੇਗਾ। ਸਿੱਧੀ ਲਲਕਾਰ ਹੈ ਜਿਹੜੀ ਕਿ ਭਾਈ ਅੰਮ੍ਰਿਤਪਾਲ ਸਿੰਘ ਦੇ ਪਰਿਵਾਰ ਨੂੰ ਮਾਰੀ ਗਈ ਹੈ ਤੇ ਜਿਸ ਦੇ ਦੌਰਾਨ ਇੱਕ ਦੂਜੇ ਨੂੰ ਓਪਨ ਚੈਲੰਜ ਦਿੱਤਾ ਗਿਆ। ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਹਾਂ ਵਿਰਸਾ ਸਿੰਘ ਵਲਟੋਹਾ ਦਾ ਹੋਰ ਕੀ ਕਹਿਣਾ।
ਭਾਈ ਅੰਮ੍ਰਿਤਪਾਲ ਸਿੰਘ ਦੇ ਪਰਿਵਾਰ ਨੂੰ ਤੇ ਉਹਨਾਂ ਦੇ ਜਥੇਬੰਦੀ ਨੂੰ ਅਪੀਲ ਕਰਦਾ ਹੈ, ਸੱਦਾ ਦੇਣਾ। ਇੱਕ ਬੰਦਾ, ਇੱਕ ਬੰਦਾ ਤੁਸੀਂ ਦੇ ਦਿਓ, ਇੱਕ ਮੈਂ ਆ ਜਾਣਾ ਤੇ ਦੋ ਤਿੰਨ ਆਪਾਂ ਚੈਨਲ ਸੱਦ ਲੈਂਦੇ ਆ। ਹਾਂਜੀ, ਤੇ ਉਹਨਾਂ ਚੈਨਲਾਂ ਦੇ ਸਾਹਮਣੇ ਅੰਦਰ ਕਮਰੇ 'ਚ ਆਪਾਂ ਜਿਹੜਾ ਲੋਕਾਂ ਤੱਕ ਲਾਈਵ ਜਾਵੇ, ਹਾਂਜੀ, ਸੱਚ ਦਾ ਝੂਠ ਦਾ ਹਰੇਕ ਦਾ ਪੱਖ ਜਿਹੜਾ ਲੋਕਾਂ ਦੇ ਸਾਹਮਣੇ ਜਾਵੇ, ਇਹ ਪਤਾ ਲੱਗੇ ਕਿ ਕਿਹਦਾ ਪੱਖ ਮਜ਼ਬੂਤ ਆ ਤੇ ਕਿਹਦਾ ਹੌਲਾ ਆ। ਤੇ ਜੇ ਮੈਂ ਮੇਰਾ ਪੱਖ ਹੌਲਾ ਹੋਊ ਜਾਂ ਮੈਂ ਝੂਠਾ ਹੋਊਂਗਾ ਤਾਂ ਮੈਂ ਮੈਦਾਨ ਛੱਡ ਦੂੰ। ਮੈਂ ਇੱਥੇ ਤੁਹਾਡੇ ਕੋਲੇ ਪਹਿਲੀ ਵਾਰ ਐਲਾਨ ਕੀਤਾ ਹੈ। ਮੈਨੂੰ ਆਸ ਹੈ ਕਿ ਮੇਰਾ ਸੱਦਾ ਪ੍ਰਵਾਨ ਕਰਨਗੇ, ਮੈਨੂੰ ਆਸ ਹੈ ਮੇਰਾ ਸੱਦਾ ਪ੍ਰਵਾਨ ਕਰਨਗੇ। ਜਲੰਧਰ ਰੱਖ ਲੈਣ, ਚੰਡੀਗੜ੍ਹ ਰੱਖ ਲੈਣ, ਸਿਰਫ ਇੱਕ ਉਹਨਾਂ ਦਾ, ਇੱਕ ਮੈਂ ਖੁਦ ਹੋਊਂਗਾ। ਉਹਨਾਂ ਜਿਹਨੂੰ ਭੇਜਣਾ ਆ ਉਹਨੂੰ ਭੇਜ ਦੇਣ। ਜੋ ਉਹਨਾਂ ਕੋਲੇ ਏਜੰਡਾ ਆ ਆਪਾਂ ਆ ਕੱਟੀ ਕੱਟਾ ਜਿਹਾ ਕੱਢ ਹੀ ਲਈਏ। ਹਾਂਜੀ, ਵੀ ਮੈਨੂੰ ਝੂਠਿਆਂ ਕਰ ਦੇਣ ਤੇ ਮੇਰਾ ਪੱਖ ਤੋਲ ਕੇ ਦੇਖ ਲੈਣ, ਲੋਕਾਂ ਦੇ ਸਾਹਮਣੇ ਮੈਂ ਵੀ ਰੱਖ ਦੂੰ, ਉਹ ਵੀ ਰੱਖ ਦੇਣ, ਨਿਰਣਾ ਲੋਕਾਂ ਨੇ ਕਰ ਲੈਣਾ ਹੈ। ਤੇ ਮੈਂ ਕਹਿੰਦਾ ਕਿ ਜੇ ਮੇਰਾ ਪੱਖ ਕਮਜ਼ੋਰ ਉੱਥੇ ਸਾਬਤ ਹੋ ਜੇ, ਜੇ ਮੈਂ ਉੱਥੇ ਕਮਜ਼ੋਰ ਸਾਬਤ ਹੋ ਜਾਂ, ਝੂਠਾ ਸਾਬਤ ਹੋ ਜਾਂ, ਕਿਸੇ ਗੱਲੋਂ ਕਸਰ ਹੋਵੇ, ਮੈਂ ਦਾਅਵਾ ਛੱਡ ਦੂੰ, ਭਾਵੇਂ ਪਾਰਟੀ ਪ੍ਰਧਾਨ ਨੂੰ ਨਾ ਪੁੱਛਾਂ। ਮੈਂ ਪਾਰਟੀ ਪ੍ਰਧਾਨ ਨੂੰ ਵੀ ਨਹੀਂ ਪੁੱਛਦਾ, ਮੈਂ ਸਮਝ ਗਿਆ ਕਿ ਮੇਰੇ 'ਚ ਕਮਜ਼ੋਰੀ ਹੈ, ਤੇ ਨਹੀਂ ਤਾਂ ਫਿਰ ਮੈਂ ਗਿਣਾਊਂ।
ਕਮਜ਼ੋਰੀ ਆ ਤੇ ਮੈਂ ਛੱਡਣਾ ਹੀ ਆ, ਇਲਾਕੇ ਦੀ ਪੱਗ ਦਾ ਕੰਮ ਹੈ।
ਆਹ ਇਲਾਕੇ ਦੀ ਪੱਗ ਦਾ ਕੋਈ ਨਹੀਂ, ਪੱਗ ਐ ਤੁਰਲੇ ਅੱਗੂ ਰਹੂਗੀ, ਹਮੇਸ਼ਾ ਰਹੀ ਹੈ। ਮੈਂ ਮੀਡੀਆ ਰਾਹੀਂ ਨਿਮਰਤਾ ਸਹਿਤ ਸੱਦਾ ਦੇਣਾ ਹੈ, ਆਓ ਆਪਾਂ ਪਿਆਰ ਨਾਲ ਬੈਠ ਕੇ ਗੱਲ ਕਰੀਏ।
ਜੇ ਮੇਰੇ 'ਚ ਕੋਈ ਕਮਜ਼ੋਰੀ ਹੋ, ਮੈਨੂੰ ਤੁਸੀਂ ਝੂਠਿਆ ਸਾਬਤ ਕਰ ਦੋਗੇ, ਮੈਂ ਪਾਸੇ ਹੋ ਜੂ, ਪਾਸੇ ਹੋ ਜੂ। ਪੰਥਕ ਹਿੱਤਾਂ ਲਈ ਤੇ ਪੰਜਾਬ ਦੇ ਹਿੱਤਾਂ ਲਈ, ਕੌਮ ਦੇ ਭਵਿੱਖ ਲਈ, ਪੰਜਾਬ ਦੇ ਭਵਿੱਖ ਲਈ ਜੇ ਕਿਤੇ ਉਹ ਬਿਹਤਰ ਨਜ਼ਰ ਆਉਂਦਾ ਤਾਂ ਮੈਨੂੰ ਕੋਈ ਹੀਲ ਹੁੱਜਤ ਨਹੀਂ। ਪਰ ਮੈਨੂੰ ਦੱਸ ਦਿਓ, ਜਦੋਂ ਤੋਂ ਮੈਂ ਸਿਆਸਤ ਸ਼ੁਰੂ ਕੀਤੀ ਹੈ, ਖੇਮਕਰਨ ਹਲਕੇ ਦਾ ਕੋਈ ਪਰਿਵਾਰ ਹੋਵੇ ਜਿਹਦੇ ਤੱਕ ਮੈਂ ਨਾ ਪਹੁੰਚਿਆ ਹੋਵਾਂ, ਜਿਹਦੇ ਨਾਲ ਮੇਰੀ ਸਾਂਝ ਨਹੀਂ, ਚਾਹੇ ਦੁੱਖ ਦੀ ਹੋਵੇ, ਚਾਹੇ ਸੁੱਖ ਦੀ ਹੋਵੇ, ਚਾਹੇ ਮਾਣ ਤਾਣ ਦੀ ਹੋਵੇ। ਕਮੀਆਂ ਵੀ ਰਹਿ ਜਾਂਦੀਆਂ, ਮੈਂ ਨਹੀਂ ਕਹਿੰਦਾ ਕਿ ਬੰਦੇ ਕੋਲੋਂ ਰਹਿੰਦੀਆਂ ਨਹੀਂ ਗੀਆਂ, ਪਰ ਮਾਣ ਹੈ ਆਪਦੀ ਕਾਰਗੁਜ਼ਾਰੀ ਤੇ। ਜੇ ਇਸ ਹਲਕੇ ਦੀ ਕਾਇਆ ਕਲਪ ਕੀਤਾ, ਹੁਣ ਖੇਮਕਰਨ ਵਾਲੇ ਬੈਠੇ ਆ, ਬੋਲਾ ਤੁਹਾਨੂੰ ਸੀਵਰੇਜ ਪਾਇਆ ਸੀ, ਇੰਟਰਲੋਕਿੰਗ ਲਾਈਆਂ ਸੀ, ਤਹਿਸੀਲ ਬਣਾਈ ਸੀ, ਵੱਟ ਕੱਢੇ ਸੀ, ਜਿੱਥੇ ਕੰਮ ਉੱਥੇ ਹੀ ਆ। ਹਾਂਜੀ, ਬਿਜਲੀ ਘਰ ਵੱਡਾ ਕੀਤਾ ਸੀ। ਹਾਂਜੀ, ਤੇ ਪਾਣੀ ਕਿੱਥੇ ਜਾ ਕੇ ਸੁੱਟਿਆ ਸੀ? ਉਹ ਕਸੂਰ ਨਾਲੇ 'ਚ। ਤੇ ਅੱਜ ਫਿਰ ਤੁਹਾਡਾ ਉਹ ਮੈਂ ਸੀਵਰੇਜ ਪਾ ਗਿਆ, ਫਿਰ ਉਬਲਦਾ ਹੈ, ਸਾਹਮਣਾ ਤੇ ਇਹਨਾਂ ਹੀ। ਹਾਂਜੀ, ਆ ਭਿੱਖੀਵਿੰਡ ਵਾਲੇ ਕਿੱਥੇ ਆ? 2009 ਤੋਂ ਪਹਿਲਾਂ ਭਿੱਖੀਵਿੰਡ ਨਰਕ ਸੀਗਾ, ਖੇਮਕਰਨ ਵੀ ਇਸ ਤਰ੍ਹਾਂ ਹੀ ਹੁੰਦਾ ਸੀ, ਭਿੱਖੀਵਿੰਡ ਤਾਂ ਬਾਹਲਾ ਨਰਕ ਸੀਗਾ। ਉੱਥੋਂ ਦੇ ਕਾਇਆ ਕਲਪ ਕੀਤੀ। ਹਾਂਜੀ, ਔਰ ਹਰੇਕ ਪਿੰਡ 'ਚ ਖੇਤਾਂ ਤੱਕ, ਖੇਤਾਂ 'ਚ ਇੱਟ ਨਹੀਂ ਸੀ ਲੱਗ ਸਕਦੀ ਹੁੰਦੀ, ਕਾਨੂੰਨ ਸੀਗਾ, ਪਰ ਪ੍ਰਕਾਸ਼ ਸਿੰਘ ਬਾਦਲ ਨੇ ਕਾਨੂੰਨ ਤੋੜ ਕੇ ਨਵੇਂ ਬਣਾ ਕੇ ਖੇਤਾਂ ਦੇ ਵਿੱਚ ਵੀ ਰਾਹ ਪੱਕੇ ਕੀਤੇ ਤੇ 24 ਘੰਟੇ ਦਿੱਤੀ, ਦਿੱਤੀ, ਦਿੱਤੀ ਕਿ ਨਹੀਂ ਦਿੱਤੀ? ਹਾਂਜੀ, ਆਟਾ ਦਾਲ ਸਕੀਮ, ਬੰਬੀਆਂ ਦੇ ਬਿੱਲ ਮਾਫ। ਆ ਤੁਹਾਨੂੰ ਆਪਣੇ ਚੇਤਾ ਭੁੱਲ ਗਿਆ ਨਾ, ਚੁੰਗੀ ਵੀ ਮਾਫ ਕੀਤੀ ਹੈ, ਹੈਨਾ?
ਆੜਾ ਮੰਤਰੀ ਬਣਿਆ ਫਿਰਦਾ ਤੋਂ ਬੱਸ ਅੱਡਾ ਤੁਹਾਡਾ ਬਣਿਆ, ਅਜੇ ਤੱਕ ਚਾਲੂ ਨਹੀਂ ਕਰਾਇਆ ਗਿਆ ਤੁਹਾਡੇ ਟਾਈਮ 'ਚ।
ਮੈਂ ਕਿਹਾ ਜੀ ਖੇਮ ਉੱਥੇ ਭਿੱਖੀਵਿੰਡ ਬੱਸ ਅੱਡਾ, ਨਗਰ ਕੌਂਸਲ ਦਾ ਦਫ਼ਤਰ, ਪਤਾ ਨਹੀਂ ਕੀ ਕੀ ਮੈਂ ਬਣਾ ਛੱਡਿਆ। ਮੈਂ ਇੰਜੀਨੀਅਰਿੰਗ ਕਾਲਜ ਬਣਾਇਆ, ਉਹ ਬੰਦ ਕਰਤਾ। ਆਹ ਕਾਲਜ ਜਿਹੜਾ ਮੈਂ ਯੂਨੀਵਰਸਿਟੀ ਰੀਜਨਲ ਕਾਲਜ ਲਿਆਂਦਾ, ਉਹ ਚੱਲਦਾ ਹੈ। ਹਾਂਜੀ, ਫਿਰ ਆ ਵਲਟੋਹੇ ਜਿਹੜਾ ਮਾਡਲ ਸਕੂਲ ਜਿਹੜਾ ਆ CBSE ਦਾ, ਉਹਨੂੰ ਬਦਲ ਕੇ ਭੌਂ ਕੇ ਫਿਰ ਇਹਨਾਂ ਨੇ ਐਜੂਕੇਸ਼ਨ ਬੋਰਡ ਦਾ ਕਰਤਾ। ਪਰ ਇਹ ਮੈਂ ਬਲੇਰ ਆਦਰਸ਼ ਸਕੂਲ ਬਣਾਇਆ। ਪੰਜ ਮੈਂ ਬਿਜਲੀ ਘਰ ਲਿਆਂਦੇ, ਪੰਜ ਪੰਜ ਹੀ ਪਹਿਲੋਂ ਸੀ, ਪੰਜ ਹੀ ਨਵੇਂ ਲਿਆਂਦੇ। ਕੋਈ ਨਹੀਂ ਕਹਿ ਸਕਦਾ ਕਿ ਸਾਡਾ ਫੀਡਰ ਓਵਰਲੋਡ ਆ। ਪਤਾ ਨਹੀਂ ਕਿੰਨੇ ਓਵਰਲੋਡ ਜਿਹੜੇ ਆ, ਕਿੰਨੇ ਫੀਡਰ ਖਿੱਚਦੇ। ਹਰੇਕ ਦੀ ਡਿਮਾਂਡ ਜਿਹੜੀ ਹੈ, ਹਰੇਕ ਦਾ ਕੰਮ ਕੀਤਾ। ਇੱਕ ਫੋਨ ਤੇ ਦੱਸਦਾ ਸੀ ਤੇ ਦੂਜੇ ਤੇ ਉਹਨੂੰ ਕਹਿੰਦਾ ਇਹ ਹੋਲਡ ਕਰ, ਤੇ ਨਾਲ ਹੀ ਲਾ ਕੇ ਤੇ ਅਫਸਰ ਨੂੰ ਕਹਿੰਦਾ ਸੀਗਾ, ਕਹਿੰਦਾ ਸੀ ਕਿ ਨਹੀਂ ਕਹਿੰਦਾ ਸੀਗਾ? ਜਾਂ ਵਾਪਸ ਦੱਸਦਾ ਸੀਗਾ ਵੀ ਤੇਰੀ ਗੱਲ ਹੋ ਗਈ ਜਾਂ ਚਲੇ ਜਾ। ਤੇ ਗੱਲ ਸੁਣੋ, ਅਫਸਰ ਆਪਣੀ ਅੱਜ ਵੀ ਸੁਣਦੇ ਜੇ, ਉਹਨਾਂ ਨੂੰ ਪਤਾ ਨਿਹੰਗਾਂ ਨੇ ਹੀ ਆਉਣਾ ਭੌਂਕੇ ਫਿਰ।
ਬੋਲੇ ਸੋ ਨਿਹਾਲ।
ਅੱਛਾ, ਤੇ ਇਹਨਾਂ ਨੇ ਹੀ ਆਉਣਾ। ਇਸ ਕਰਕੇ ਕਿਤੇ ਢਿੱਲ ਨਹੀਂ ਚਾਹੀਦੀ, ਕਿਤੇ ਨਾ ਸਮਝਿਆ ਜੇ ਕਿ ਮੈਂ ਨੌਜਵਾਨਾਂ ਨੂੰ ਅਪੀਲ ਕਰਦਾ, ਪੁੱਤਰੋ, ਜੇ ਮੇਰਾ ਤੇ ਮੇਰੇ ਪਰਿਵਾਰ ਦਾ ਇਤਿਹਾਸ ਪੜ੍ਹ ਲਿਆ ਜੇ, ਪੜ੍ਹ ਲਿਆ ਜੇ। ਆ ਪਿਛਲੇ ਦਿਨਾਂ ਤੋਂ ਸੋਸ਼ਲ ਮੀਡੀਆ 'ਤੇ ਸਭ ਕੁਝ ਆ ਰਿਹਾ ਹੈ, ਮੋਟਾ ਮੋਟਾ, ਸਾਰਾ ਨਹੀਂ ਅਜੇ। ਇਹ ਤਾਂ ਕਹਾਣੀ ਸਾਰੀ ਭਾਊ ਦੀ ਤੇ ਸਾਰਾ ਕੁਝ ਸਾਹਮਣੇ ਹੀ ਆ ਨਾ, ਵੈਸੇ ਹੀ ਸਾਹਮਣੇ ਆ ਵੀ 2021 ਚ ਮੇਰਾ ਖਿਆਲ ਆਇਆ, ਉਦੋਂ ਪਹਿਲੋਂ ਉਹਨਾਂ ਦਾ ਜੀਵਨ ਕਿਸ ਤਰ੍ਹਾਂ ਦਾ ਸੀ। ਮੈਂ ਕਿਸੇ ਦੇ ਜੀਵਨ ਤੇ ਕਿੰਤੂ ਪਰੰਤੂ ਨਹੀਂ ਕਰਦਾ। ਫਿਰ ਇੱਥੇ ਆਏ, ਕੀ ਕੀ ਹੋਇਆ, ਸੰਵਿਧਾਨ ਦੀ ਗੱਲ ਹੋ ਗਈ, ਵੱਡੀਆਂ ਗੱਲਾਂ ਹੋ ਗਈਆਂ, ਹਾਂ ਡਟ ਕੇ ਖੜਾਵਾਂਗੇ, ਹਾਂਜੀ, ਉਹ ਸਾਰਾ ਗੱਲਾਂ ਮੈਂ ਉਸ ਪਾਸੇ ਨਹੀਂ ਪੈਣਾ ਚਾਹੁੰਦਾ। ਮੇਰੇ ਵਾਸਤੇ ਜਿਹਨੇ ਇੱਕ ਕਦਮ ਵੀ ਕੌਮ ਵਾਸਤੇ, ਪੰਜਾਬ ਵਾਸਤੇ, ਪੰਥ ਵਾਸਤੇ ਪੁੱਟਿਆ, ਮੇਰੇ ਵਾਸਤੇ ਉਹ ਸਤਿਕਾਰ, ਉਹਦੇ ਪ੍ਰਤੀ ਮੇਰੇ ਮਨ 'ਚ ਸਤਿਕਾਰ ਹੈ।